ਜਿਹੜੇ ਤਾਂ ਚੁੱਪ ਕਰ ਗਏ, ਜਿਹੜੇ ਜੋ ਕੋਈ ਕੋਈ ਸਵਾਲ ਕਰਦੇ ਨੇ, ਬੋਲਦੇ ਨੇ, ਉਹ ਜੋ ਮੂਹਰੇ ਖੜੇ ਨੇ ਨਾ, ਅਜੇ ਅੰਦਰ ਨੂੰ ਨਹੀਂ ਝਾਕਣ ਲੱਗੇ, ਉਹ ਸੁਣ ਲਈ ਗੱਲ, ਅਜੇ ਸਵਾਲ ਕਰਦੇ ਨੇ। ਉਹ ਜਿਹੜੇ ਆਹ ਉਹ ਮੂਹਰੇ ਨੇ, ਆਹ ਉਹ ਕਹਿੰਦੇ ਨੇ ਜਿਹੜੇ ਅੱਗੇ ਹੋਣ ਖੜੇ,
ਆਹਵ ਮੈਂ ਖਿਜ ਕੇ ਬਰ ਚੰਡ,
ਉਹਨਾਂ ਆਹ ਵਾਲਿਆਂ ਤੇ ਖਿੱਚ ਕੇ ਬਰਚੰਡ
ਕਰੰਗ ਧਰ ਕੈ ਹਰ ਪੈ ਅਰ ਮਾਰੇ।
ਉਹਨਾਂ ਨੇ ਹੱਥ ਦੇ ਵਿੱਚ ਧਨਖ ਲੈ ਕੇ ਉਹਨਾਂ ਤੇ ਫਿਰ ਕੱਲੇ ਕੱਲੇ ਤੇ ਛੱਡੇ ਤੀਰ। ਹੂੰ ਕੱਲੇ ਕੱਲੇ ਤੇ ਛੱਡਿਆ। ਫਿਰ ਵੀ ਇਹ ਸਮੁੱਚੀ ਗੱਲ ਨੂੰ ਨਹੀਂ ਇਹਨਾਂ ਨੇ ਸਮਝਿਆ, ਇਹ ਕੱਲੇ ਕੱਲੇ ਨੂੰ ਕਰੀਏ ਠੀਕ, ਕੱਲਾ ਕੱਲਾ ਲੈ ਲਿਆ ਫਿਰ ਉਹਨਾਂ ਚੋਂ ਕਿ ਯਾਰ ਮਾਰੇ
ਏਕਣ ਤੀਰਨ ਚੱਕਰ ਗਦਾ ਹਤੀ, ਏਕਣ ਕੇਤਨ ਕੇਹਰ ਫਾਰੇ।
ਕਿਸੇ ਕਿਸੇ ਨੂੰ ਤਾਂ ਚੱਕਰ ਆ ਤੀਰ ਨਾਲੇ ਕੰਮ ਸਰ ਗਿਆ, ਕਿਸੇ ਨੂੰ ਗਦਾ ਨਾਲ ਸਰਿਆ ਕੰਮ। ਅੱਡ ਅੱਡ ਨੇ ਨਾ ਸੁਭਾਅ ਆਦਮੀਆਂ ਦੇ ਵੀ। ਕਿਸੇ ਦਾ ਤਨ ਕਿਹਰ ਨੇ ਬ੍ਰਹਮ ਗਿਆਨ ਨੇ ਪਾੜਤਾ, ਛੱਡਿਆ ਕੋਈ ਵੀ ਨਹੀਂ। ਏਕਨ ਕੇ ਤਨ ਕਿਹਰ ਫਾੜੇ, ਹਾਂ
ਹੈ ਦਲ ਗੈ ਦਲ ਪੈ ਦਲ ਘਾਏ ਕੈ ਮਾਰ, ਰਥੀ ਬਿਰਥੀ ਕਰ ਡਾਰੇ।
ਬੇਰਥੀ ਕਰ ਡਾਰੇ। ਹੈ ਦਲ ਘੋੜਿਆਂ ਤੇ ਚੜੇ ਹੋਏ ਸੀ ਜਿਹੜੇ, ਗਏ ਦਲ ਹਾਥੀਆਂ ਤੇ ਚੜੇ ਹੋਏ ਸੀ ਜਿਹੜੇ, ਪੈਦਲ ਪੈਦਲ ਸੀ ਜਿਹੜੇ, ਇਹ ਘਾਏ
ਗੈ ਦਲ ਪੈ ਦਲ ਘਾਏ ਕੈ ਮਾਰ, ਰਥੀ ਬਿਰਥੀ ਕਰ ਡਾਰੇ।
ਜਿਹੜੇ ਰਥਾਂ ਤੇ ਤੇ ਮਾਰ ਰਥੀ ਬੇਰਥੀ ਕਰ ਡਾਰੇ, ਉਹਨਾਂ ਦੇ ਵੀ ਰਥ ਤੋਂ ਮਾਰ ਕੇ ਬੇਰਥੀ ਕਰਤੇ, ਰਥ ਨਹੀਂ ਰਹਿਣ ਦਿੱਤੇ। ਮਾਰ ਰਥੀ ਬੇਰਥੀ, ਚਾਰੇ ਕਿਸਮ ਦੀ ਫੌਜ ਸੀ ਨਾ, ਚਾਰੇ ਕਿਸਮ ਦੇ ਹੀ ਮਾਰੇ। ਮਾਰ ਰਥੀ ਬੇਰਥੀ ਕਰ ਡਾਰੇ।
ਸਿਧੁਰ ਐਸੇ ਪਰੇ ਤੈ ਠੌਰ,
ਸਿੰਦੁਰ ਐਸੇ ਪਰੇ ਤੇ ਠੌਰ।
ਜੀ
ਹਾਥੀ ਐ ਦੇਖੋ ਪਏ ਹਾਥੀ ਨੇ, ਘੋੜੇ ਨਹੀਂ ਪਏ, ਉਹ ਹੰਕਾਰ ਦੇ ਉਹ ਪਏ ਨੇ, ਪ੍ਰਤੀਕ ਨੇ ਹਾਥੀ ਜਿਹੜੇ ਪਏ ਨੇ, ਜਿਹੜੇ ਸਿਰ ਫੜੀ ਬੈਠੇ ਨੇ ਨਾ, ਉਹ ਹਾਥੀ ਉਹ ਨੇ। ਵਾਹ ਕੋਈ ਜਲਦੀ ਨਹੀਂ ਸਿਰ ਫੜੇ ਨੇ, ਹੋਰ ਕੀ ਕਰਦੇ ਵਿਚਾਰੇ।
ਸਿਧੁਰ ਐਸੇ ਪਰੇ ਤੈ ਠੌਰ,
ਸਿੰਦਰ ਐਸੇ ਪੜੇ ਧਰਨੀ ਪਰ,
ਜਿਉ ਭੂਮ ਮੈਂ ਝੂਮ ਗਿਰੇ ਗਿਰ ਭਾਰੇ।
ਜਿਵੇਂ ਬੜੇ ਬੜੇ ਜਿਹੜੇ ਨੇ, ਬੜੇ ਬੜੇ ਜਿਹੜੇ ਦਰਖਤ ਨੇ, ਬੜੀ ਹਨੇਰੀ ਦੇ ਵਿੱਚ ਝੂਮ ਕੇ ਗਿਰ ਜਾਂਦੇ ਨੇ, ਐ ਉਹ ਪਏ ਨੇ ਗਿਰੇ ਹੋਏ।
ਸਭ ਭਾਗੀ ਕਰ ਤਹਿ ਤਰਾਸ।
ਰਕਤ ਬੀਜ ਕੀ ਚਮੂ ਸਭ ਭਾਗੀ ਕਰਤੇ ਤਰਾਸ, ਸਾਰੀ ਫੌਜ ਭੱਜ ਗਈ ਰਕਤ ਬੀਜ ਦੀ, ਤਰਾਸ ਕਰਕੇ, ਤਰਾਹੀ ਤਰਾਹੀ ਕਰਕੇ ਭੱਜ ਉੱਠੀ।
ਭਾਗੀ ਕਹਿਓ ਦੈਂਤ ਪੁਨ ਘੇਰ ਕੈ, ਕਰੋ ਚੰਡ ਕੋ ਨਾਸ।
ਦੈਂਤ ਨੇ ਘੇਰ ਲਈ ਮੂਹਰੇ ਤੇ, ਕਹਿੰਦਾ ਭੱਜੇ ਕਿੱਥੇ ਜਾਂਦੇ ਹੋ, ਆਪਾਂ ਇਹਨੂੰ ਹਰਾ ਕੇ ਜਾਣਾ, ਮਾਰ ਕੇ ਜਾਣਾ। ਘੇਰ ਲਏ। ਹੁਣ ਰਾਜੇ ਦੇ ਭਾਈ ਘੇਰੇ ਕਿਵੇਂ ਭੱਜ ਲੈਣ।
ਸਵਈਆ। ਕਾਨਨ ਮੈਂ ਸੁਣ ਕੇ ਇਹ ਬਾਤ, ਸੋ ਵੀਰ ਫਿਰੇ ਕਰ ਮੈਂ ਅਸ ਲੈ ਕੇ।
ਜਦ ਉਹਨਾਂ ਨੇ ਸੁਣੀ ਗੱਲ, ਕੰਨਾਂ 'ਚ ਪਈ ਰਕਤ ਬੀਜ ਦੀ ਗੱਲ, ਫਿਰ ਮੁੜ ਆਏ ਵਿਚਾਰੇ ਤਲਵਾਰਾਂ ਲੈ ਕੇ ਆਪਣੇ, ਫਿਰ ਵਾਪਸ ਆ ਗਏ। ਹਾਰ ਤਾਂ ਖਾ ਕੇ ਜਿਹੜਾ ਜਾਂਦਾ ਹੁੰਦਾ ਆ ਕੇ ਉਹਨੇ ਕੀ ਕਰਨਾ ਹੁੰਦਾ,
ਹਾਂ, ਪਹਿਲਾਂ ਇੱਕ ਵਾਰੀ ਭੱਜ ਗਿਆ।
ਜਿਹੜਾ ਇੱਕ ਵਾਰ ਭੱਜ ਗਿਆ ਉਹਨੇ ਦੁਬਾਰਾ ਕੀ ਕਰਨਾ ਹੁੰਦਾ। ਹਾਂਜੀ
ਚੰਡ ਪ੍ਰਸੰਡ ਚੰਡ ਪ੍ਰਚੰਡ ਸੋ ਜੁੱਧ ਕਰਿਓ ਬਲ ਕੈ, ਆਤੇ ਹੀ ਮਨ ਕ੍ਰੁੱਧਿਤ ਹਵੈ ਕੈ।
ਹਾਂ, ਜੰਗ ਤਾਂ ਕੀਤੀ, ਗੱਲਾਂ ਤਾਂ ਉਹਨਾਂ ਨੇ ਕੀਤੀਆਂ, ਕ੍ਰੋਧ ਗੁੱਸੇ ਵਾਲੀਆਂ ਹੀ ਕੀਤੀਆਂ, ਪਰ ਚੰਡ ਪ੍ਰਸ਼ਾਦ ਨਾਲ ਵਾਰਤਾ ਤਾਂ ਕੀਤੀ, ਪਰ ਗੁੱਸੇ ਵਾਲੀਆਂ ਗੱਲਾਂ ਕੀਤੀਆਂ, ਅਕਲ ਦੀ ਕੋਈ ਨਹੀਂ ਕੀਤੀ। ਅਤ ਕ੍ਰੁੱਧ ਹੋਇਆ ਕੇ
ਆਤ ਹੀ ਮਨ ਕ੍ਰੁੱਧਤ ਹਵੈ ਕੇ।
ਮਨ ਦੇ ਵਿੱਚ ਕ੍ਰੋਧ ਕਰਕੇ ਕੀਤੀਆਂ। ਕ੍ਰੋਧ ਦੀ ਚਰਚਾ ਚਰਚਾ ਨਹੀਂ ਰਹਿੰਦੀ, ਅਕਲ ਦੀ ਗੱਲ ਨਹੀਂ ਰਹਿੰਦੀ, ਇਹ ਤਾਂ ਪਾਗਲੀਆਂ ਹੋ ਜਾਂਦੀਆਂ ਨੇ ਫਿਰ।
ਘਾਉ ਲੱਗੇ ਤਿਨ ਕੇ ਤਨ ਮੈਂ ਇਮ, ਸਰੌਣ ਗਿਰਿਓ ਧਰਨੀ ਪਰ ਚਵੈ ਕੇ।
ਉਹਨਾਂ ਦੇ ਅਸਲ 'ਚ ਜ਼ਖਮੇ ਬਹੁਤ ਬੁਰੇ ਹੋ ਗਏ ਸੀ ਵਿਚਾਰੇ, ਕਰਦੇ ਵੀ ਕੀ, ਜ਼ਖਮ ਪਹਿਲਾਂ ਐਸੇ ਹੋ ਚੁੱਕੇ ਸੀ, ਉਹ ਹੁਣ ਗੁੱਸਾ ਹੀ ਕਰਨਾ ਸੀ ਉਹਨਾਂ ਨੇ, ਕੀ ਕਰਨਾ ਸੀ, ਸਮਝਿਆ ਨਹੀਂ? ਸਾਬਤ ਕਰਦੇ ਤੁਸੀਂ ਮੂਰਖ ਹੋ, ਪਾਗਲ ਹੋ, ਗਿਆਨਵਾਨ ਬਣੇ ਫਿਰਦੇ ਨੇ। ਘਰ ਨੂੰ ਹੁਣ ਕੀ ਕਹਿ ਕੇ ਜਾਂਦੇ ਹੋ ਵੀ ਜਿੱਤ ਕੇ ਆਏ ਆ, ਕੀ ਜਾ ਕੇ ਮੂੰਹ ਦਿਖਾਉਂਦੇ ਪਿੱਛੇ, ਕੀ ਉਹਨਾਂ ਦੀ ਇੱਜ਼ਤ ਰਹਿ ਜਾਣੀ ਸੀ? ਕਿ ਪਬਲਿਕ ਹੋਰ ਵੀ ਨਾਲ ਬਹੁਤ ਸੀ ਨਾ ਜਿਹਦੇ ਸਾਹਮਣੇ ਗੱਲ ਹੋ ਰਹੀ। ਹੁਣ ਗੁੱਸਾ ਹੀ ਕਰਨਾ ਸੀ ਉਹਨਾਂ ਨੇ, ਕਹਿਣ ਨੂੰ ਤਾਂ ਕੁਝ ਰਿਹਾ ਨਹੀਂ। ਜਿਹੜੇ ਮੰਨ ਗਏ ਉਹ ਸਿਆਣੇ ਸੀ, ਜਿਹੜੇ ਨਹੀਂ ਮੰਨੇ ਉਹ ਮੂਰਖ ਸੀ। ਮੰਨ ਗਏ ਵੀ ਭਾਈ ਪਤਾ ਨਹੀਂ ਸੀ ਹੁਣ ਤੇ ਠੀਕ ਹੈ ਚਲੋ, ਉਹਨਾਂ ਨੂੰ ਬਿਲਕੁਲ ਵੀ ਕੋਈ ਕੁਝ ਨਹੀਂ ਕਹਿ ਸਕਦਾ। ਗੁਰੂ ਅਮਰਦਾਸ ਮੰਨ ਗਏ ਚੰਗੇ ਰਹੇ, ਗੁਰੂ ਬਣੇ ਹੋਏ ਨੇ ਅੱਜ। ਗੁਰੂ ਅੰਗਦ ਦੇਵ ਮੰਨ ਗਏ ਚੰਗੇ ਰਹੇ, ਗੁਰੂ ਬਣੇ ਹੋਏ ਨੇ ਅੱਜ। ਜਿਹੜੇ ਨਹੀਂ ਮੰਨੇ ਉਹ ਕੌਣ ਨੇ? ਕੌਣ ਪੁੱਛਦਾ ਕੋਈ? ਬਸ ਮੰਨ ਲੈਣਾ ਚੰਗਾ ਹੁੰਦਾ। ਜਿਹੜਾ ਮੰਨੇ ਕੀ ਗਤ ਕਹੀ ਨਾ ਜਾਏ, ਜਿਹੜਾ ਮੰਨ ਗਿਆ ਉਹਦੀ ਗਤੀ ਨਹੀਂ ਦੱਸ ਸਕਦੇ ਫਿਰ। ਜੇ ਉਹਦੀ ਕੋਈ ਗਤੀ ਕਹੇ, ਜੇ ਕੋ ਕਹੇ ਪਿੱਛੇ ਪਛਤਾਏ, ਉਹਦੀ ਗਤੀ ਜਿਹੜਾ ਕਹੂਗਾ ਫਿਰ ਪਛਤਾਊਗਾ।
ਘਾਉ ਲੱਗੇ ਤਿਨ ਕੇ ਤਨ ਮੈਂ ਇਮ, ਸਰੌਣ ਗਿਰਿਓ ਧਰਨੀ ਪਰ ਚਵੈ ਕੇ।
ਉਹਨਾਂ ਦੇ ਇੰਨੇ ਕੌਲ ਲੱਗ ਗਏ ਵਿਚਾਰਿਆਂ ਦੇ, ਸਾਰਾ ਖੂਨ ਤਾਂ ਵਹਿ ਗਿਆ ਉਹਨਾਂ ਦਾ। ਲੋਭ ਤਾਂ ਉਹਨਾਂ ਦਾ ਛਡਾਤਾ, ਰੱਤ ਵਹਿ ਗਈ, ਹੁਣ ਲੋਭ ਕਰ ਨਹੀਂ ਸਕਦੇ। ਲੋਭ ਦੇ ਮਾਰੇ ਤਾਂ ਗ੍ਰੰਥ ਲਈ ਫਿਰਦੇ ਤੇ ਪੜ੍ਹਦੇ ਤੇ ਵਿਦਵਾਨ। ਹਾਂਜੀ,
ਆਗ ਲੱਗੇ ਜਿਮ ਕਾਨਣ ਮੈਂ, ਤਨ ਇਉਂ ਰਹੀ ਬਾਨਣ ਕੀ ਧੁਨੀ ਹਵੈ ਕੇ।
ਜਿਵੇਂ ਜੰਗਲ ਨੂੰ ਅੱਗ ਲੱਗੀ ਹੁੰਦੀ ਹੈ ਨਾ, ਉਹਨਾਂ ਦੇ ਐ ਪਟਕ ਪਟਕ ਤੀਰ ਲੱਗਦੇ ਨੇ, ਚਿੜ ਚਿੜ ਹੁੰਦੀ ਹੈ ਨਾ, ਸਜੋਆ ਪਾਈਆਂ ਹੋਈਆਂ ਨੇ, ਐ ਲੱਗਦੇ ਨੇ ਜਿਵੇਂ ਜੰਗਲ ਨੂੰ ਅੱਗ ਲੱਗ ਜਾਂਦੀ ਹੈ, ਸੇਕ ਲੱਗਦਾ ਹੈ, ਸੇਕ ਗੱਲਾਂ ਦਾ ਸੇਕ, ਜਲੇ ਹੋਏ ਤੇ ਬੜਾ ਸੇਕ ਲੱਗਦਾ।
ਤਨ ਤਿਉ ਰਹੀ
ਹੋਰ ਨੂਣ ਛਿੜਕ ਦੇਵੇ, ਉਹ ਗੱਲ ਹੈ ਨਾ, ਕੱਟੇ ਤੇ ਨੂਣ ਛਿੜਕਣ ਵਾਲੀ ਗੱਲ ਹੈ। ਹਾਂ
ਤਨ ਤਿਉ ਰਹੀ ਬਾਨਣ ਕੀ ਧੁਨੀ ਹਵੈ ਕੇ।
ਹਾਂ, ਐਸੀ ਕਹਿੰਦੇ ਬਾਣਾਂ ਦੀ ਧੁਨੀ ਹੋਈ ਜਿਵੇਂ ਜੰਗਲ ਨੂੰ ਅੱਗ ਲੱਗੀ ਹੁੰਦੀ ਹੈ।
ਸਵਈਆ। ਆਇਸ ਪਾਖੈ ਦਾਨਵ ਕੋ ਦਲ, ਚੰਡ ਕੇ ਸਾਹਮਣੇ ਆਏ ਅਰਿਓ ਹੈ।
ਆਇਸ ਪਾ ਕੇ, ਆਗਿਆ ਪਾ ਕੇ ਜਿਹੜਾ ਦਲ ਸੀ ਭੱਜਿਆ ਜਾਂਦਾ ਚੰਡੀ ਦੇ ਸਾਹਮਣੇ, ਫੇਰ ਆੜਿਆ ਵਿਚਾਰਾ, ਕੀ ਕਰਦੇ?
ਰਾਜਾ ਜੋ ਸੀ, ਰਾਜੇ ਨੇ ਕਹਿ ਦਿੱਤਾ,
ਅੜਿਓ ਹੈ। ਢਾਰ ਔ ਸਾਂਗ ਕਿਰਪਾਨਨ ਲੈ ਕਰ ਮੈਂ ਵੀ ਬਰ ਬੀਰਨ ਜੁੱਧ ਕਰਿਓ ਹੈ।
ਹਾਂ, ਢਾਲਾਂ ਕਿਰਪਾਨਾਂ ਤੇ ਸਾਂਗ ਲੈ ਕੇ ਆ ਕੇ ਅੜ ਗਏ ਜੋ ਕੋ ਹਥਿਆਰ ਸੀ ਕੋਲ, ਫਿਰ ਯੁੱਧ ਕੀਤਾ।
ਢਾਰ ਬਰ ਬੀਰਨ ਜੁੱਧ ਕਰਿਓ ਹੈ।
ਤਕੜੇ ਹੋ ਕੇ, ਬਲਵਾਨ ਹੋ ਕੇ ਵੀਰਾਂ ਨੇ ਫਿਰ ਵਾਰਤਾਲਾਪ ਸ਼ੁਰੂ ਕਰ ਲਈ।
ਫੇਰ ਫਿਰੇ ਨਾ ਆਹਬ ਤੇ ਮਨ ਮੈਂ ਤੈ ਧੀਰਜ ਗਾਢੇ ਧਰਿਓ ਹੈ।
ਹੁਣ ਉਹ ਗੱਡ ਕੇ ਖੜ ਗਏ ਵੀ ਹੁਣ ਰਾਜੇ ਨੇ ਮੋੜ ਲਏ, ਹੁਣ ਭੱਜ ਤਾਂ ਸਕਦੇ ਨਹੀਂ ਅੱਗੇ, ਹੁਣ ਭੱਜਦੇ ਤਾਂ ਹੈ ਨਹੀਂ। ਗੱਡ ਕੇ ਖੜ ਗਏ। ਰਕਤ ਬੀਜ ਕਹਿੰਦਾ ਵੀ ਜੇ ਥੋਤੇ ਨਾ ਸਰਿਆ ਫਿਰ ਮੈਂ ਹੈਗਾ ਪਿੱਛੇ ਖੜਾ, ਤੁਸੀਂ ਚੁੱਪ ਕਰੋ, ਖੜੇ ਰਹੋ। ਆਪ ਤੋਂ ਅੱਗੇ ਉਹ ਹਟਦੇ ਨਹੀਂ, ਹੁਣ ਪੈਰ ਕੱਢ ਕੇ ਖੜ ਗਏ, ਭੱਜਦੇ ਨਹੀਂ ਹੁਣ। ਹੁਣ
ਰੋਗ ਲਈ ਚੌ ਔਰ ਤੇ ਚੰਡ ਸੋ ਭਾਨ ਮਨੋਂ ਪਰਵੇਖ ਪਰਿਓ ਹੈ।
ਚਾਰੇ ਪਾਸਿਆਂ ਤੇ ਸਵਾਲ ਜਵਾਬ ਚਾਰੇ ਪਾਸਿਆਂ ਤੋਂ ਹੋਣ ਲੱਗੇ, ਜਿਵੇਂ ਚਾਰੇ ਪਾਸੇ ਤੇ ਹਲਕੇ ਜਿਹੇ ਬੱਦਲ ਆ ਕੇ ਘੇਰਦੇ ਨੇ ਨਾ ਸੂਰਜ ਨੂੰ, ਐਂ ਘੇਰਨ ਲੱਗੇ। ਚੰਦ ਮਨੋ ਪਰਵੇਖ ਪੜਿਆ ਹੋਇਆ ਚਾਰੇ ਪਾਸਿਆਂ ਤੇ ਸੂਰਜ ਵਾਂਗੂ, ਜਿਵੇਂ ਬੱਦਲ ਹਲਕੇ ਜਿਹੇ ਘੇਰ ਲੈਣ, ਪ੍ਰਵੇਖ ਕਹਿੰਦੇ ਨੇ ਉਹਨੂੰ। ਚੰਦ ਨੂੰ ਪਰਵਾਰ ਹੁੰਦਾ, ਸੂਰਜ ਨੂੰ ਪ੍ਰਵੇਖ ਹੁੰਦਾ, ਚੰਦ ਪਰਵਾਰ ਹੁੰਦਾ। ਹਾਂਜੀ।
ਕੋਪ ਕੇ ਚੰਡ ਪ੍ਰਚੰਡ ਕੁਵੰਡ ਮਹਾਬਲ ਕੇ ਬਲਵੰਡ ਸੰਭਾਰਿਓ।
ਕੋਪ ਕੇ ਚੰਡ ਪ੍ਰਚੰਡ ਕੁਮੰਡ ਮਹਾਬਲ ਕੈ ਬਲਵੰਡ ਸਮਾਰਿਓ। ਚੰਡ ਨੇ ਪ੍ਰਚੰਡ ਰੂਪ ਧਾਰਨ ਕਰਕੇ ਵੀਰ ਰਸ ਚ ਹੋ ਕੇ ਕੁਮੰਡ ਜਿਹੜਾ ਧਨਖ ਸੀ ਹੱਥ ਵਿੱਚ ਸੰਭਾਲਿਆ। ਧਨਖ ਕਹਿੰਦੇ ਨੇ ਚਿੱਤ ਨੂੰ, ਚਿੱਤ ਦਾ ਧਨਸ ਬਣਦਾ। ਚਿੱਤ ਬੁੱਧੀ ਨੇ ਕਾਬੂ ਕੀਤਾ ਹੋਇਆ, ਮਨ ਔਰ ਚਿੱਤ ਦੋਏ ਕਾਬੂ ਕੀਤੇ ਹੋਏ ਨੇ। ਧਨਖ ਚੜਾਇਓ ਸੱਚ ਕਾ ਸੱਤ ਕਾ ਜਾਂ ਸੰਧਾ ਬਾਣ। ਜਿੰਨਾ ਚਿਰ ਇੱਕ ਮਨ ਇੱਕ ਚਿੱਤ ਨਾ ਹੋਵੇ ਚਰਚਾ ਨਹੀਂ ਹੁੰਦੀ, ਹੋ ਨਹੀਂ ਸਕਦੀ ਚਰਚਾ। ਜੇ ਮਨ ਖਿੰਡ ਜਵੇ ਚਰਚਾ ਨਹੀਂ ਹੋ ਸਕਦੀ, ਯਾਦ ਹੀ ਨਹੀਂ ਆਉਂਦਾ ਫਿਰ ਕੁਝ, ਭੁੱਲ ਜਾਂਦਾ ਸਭ ਕੁਝ। ਮਨ ਖਿੰਡ ਜਵੇ ਜਦ ਗੁੱਸਾ ਆਵੇ ਮਨ ਖਿੰਡ ਜਾਂਦਾ ਹੁੰਦਾ। ਜੇ ਸ਼ਾਂਤ ਸੁਭਾਅ ਦੇ ਵਿੱਚ ਰਹੇ ਚਰਚਾ ਵਿੱਚ ਫਿਰ ਇਹ ਚਿੱਤ ਮਨ ਇੱਕ ਰਹਿੰਦਾ ਹੁੰਦਾ। ਹਾਂਜੀ।
ਦਾਮਣ ਜਿਉ ਘਣ ਸੇ ਦਲ ਪੈਠ ਕੈ ਕਹਿ ਕਹਿ ਪੁਰਜੇ ਦਲ ਮਾਰਿਓ।
ਬੈਠ ਕੇ ਕਹਿ ਪੁਰਜੇ ਪੁਰਜੇ ਦਲ ਮਾਰਿਓ, ਦੋ ਵਾਰ ਪੁਰਜੇ ਪੁਰਜੇ। ਜਿਵੇਂ ਦਾਮਣੀ ਬੈਠਦੀ ਆ ਨਾ ਬਿਜਲੀ ਬੱਦਲਾਂ 'ਚ, ਬਿਜਲੀ ਹੁੰਦੀ ਹੈ ਨਾ, ਇਹ ਬੱਦਲ ਨੇ ਨਾ ਆ ਕੇ ਘੇਰੇ, ਉਹ ਬੱਦਲ ਦਾ ਰੂਪ ਹੈ ਸੂਰਜ ਹੈ, ਸੂਰਜ ਨੇ ਬਿਜਲੀ ਦਾ ਰੂਪ ਧਾਰਨ ਕਰ ਲਿਆ।
ਦਾਮਣ ਜਿਉ ਘਣ ਸੇ
ਜਿੱਥੇ ਵੀ ਕਿੰਨੇ ਗਾੜੇ ਬੱਦਲ ਚਮਕਦੀ ਹੈ, ਦੀ ਜਾਂਦੀ ਹੈ ਬੱਦਲਾਂ ਦੇ ਵਿੱਚ ਦੀ ਉਹ
ਕਹਿ ਪੁਰਜੇ ਪੁਰਜੇ ਦਲ ਮਾਰਿਓ।
ਬਾ ਪੁਰਜੇ ਪੁਰਜੇ ਕਰਤਾ ਸਾਰਾ ਦਲ ਮਾਰਿਆ ਦਾਮਣੀ ਦਾ ਰੂਪ ਧਾਰਨ ਕਰਕੇ।
ਬਾਨਣ ਸਾਥ ਬਿਦਾਰ ਦਾ ਅਰੀ ਤਾਂ।